ਚੰਦ ਪੰਵਾਰ ਸਮਾਜਿਕ ਕਾਰਕਟਰ ਜੈਤੋ ਤੋਂ ਆਈ ਜੀ ਰਿਜ਼ਰਵੇਸ਼ਨ ਚੋਰ ਫੜੋ ਮਿਸ਼ਨ ਤੋਰਿਆ ਹੋਇਆ ਜੀ ਮੈਂ અનુਸੂਚਿਤ ਜਾਤੀ ਨਾਲ ਸੰਬੰਧ ਰੱਖਦਾ ਹਾਂ ਜੀ ਰਿਜ਼ਰਵੇਸ਼ਨ ਚੋਰ ਫੜੋ ਮਿਸ਼ਨ ਤੋਰਿਆ ਹੋਇਆ ਜੀ ਇਸ ਮਿਸ਼ਨ ਦੇ ਤਹਿਤ ਮੈਂ ਸਬ ਡਿਵੀਜ਼ਨ ਤੇ ਜ਼ਿਲ੍ਹਾ ਮੁਕਾਮਾ ਤੇ ਧਰਨੇ ਤੇ ਪੋਖ ਹੜਤਾਲ ਦਾ ਪ੍ਰੋਗਰਾਮ ਬਣਾਏ ਹੋਇਆ ਜੀ ਪਿਛਲੇ ਮੈਂ ਜੈਤੋ ਕੋਟਕਪੂਰਾ ਤੇ ਡੀਸੀ ਆਫਿਸ ਫਰੀਦਕੋਟ ਵਿਖੇ ਧਰ ਨਹੀਂ ਦਿੱਤੇ ਗਏ ਉਸੇ ਲੜੀ ਦੇ ਤਹਿਤ ਅੱਜ ਸ੍ਰੀ ਮੁਖਸਰ ਸਾਹਿਬ ਵਿਖੇ ਇਹ ਮੰਗ ਲੈ ਕੇ ਆਇਆ ਜੀ ਰਜਿਸਟਰ ਚੋਰ ਝਾਲੀ ਜਾਤੀ ਸਰਟੀਫਿਕੇਟ ਵਾਲੀ ਨੌਕਰਸ਼ਾਹੀ ਖਿਲਾਫ ਐਫਆਈਆਰ ਦਰਜ ਕੀਤੀ ਜਾਵੇ ਜੀ ਐਸੇ ਮੰਗ ਨੂੰ ਲੈ ਕੇ ਅੱਜ ਦੀ ਇੱਕ ਦਿਨਾ ਪੂਖੜਤਾ ਹੈ 9 ਵਜੇ ਤੋਂ 5 ਵਜੇ ਤੱਕ ਇੱਕ ਦਿਨਾ ਪੂਖੜਤਾ ਹੈ ਜੀ ਜੀ ਲੋ ਵੀਰਕੋਟ ਗਏ ਉੱਥੇ ਕਿਸੇ ਪ੍ਰਸ਼ਾਸਨ ਨਾਲ ਕੋਈ ਗੱਲਬਾਤ ਹੋਈ ਜਾਂ ਕਿਸੇ ਨੇ ਵਿਸ਼ਵਾਸ ਹੋਇਆ ਜਿਸ ਵਾਸਤੇ ਮੈਂ ਮੰਗ ਪੱਤਰ ਦਿੱਤਾ ਹੈ ਜੀ ਸੀਐਮ ਦੇ ਨਾਮ ਜਿੱਥੇ ਵੀ ਜਾਣਾ ਹੈ ਮੰਗ ਪੱਤਰ ਦੇਣਾ ਹੈ ਤੇ ਆਪ ਦਾ ਰੋਸ ਪ੍ਰਦਰਸ਼ਨ ਕਰਨਾ ਹੈ ਕਿਸੇ ਅਧਿਕਾਰੀ ਨੇ ਕੋਈ ਤੁਹਾਡੀ ਬਾਤ ਫੜੀ ਇਸ ਬਾਰੇ ਕੋਈ ਵਿਸ਼ਵਾਸ ਹੋਇਆ ਨਹੀਂ ਤਾਂ ਠੀਕ ਹੈ ਜੀ ਅਸੀਂ ਸੀਐਮ ਨੂੰ ਮਾਰਕ ਕਰ ਦਿੰਦੇ ਹਾਂ ਜੀ ਮੈਂ ਇਹੀ ਮੰਗ ਕਰਦੇ ਹਾਂ ਜੀ ਜਾਰੀ ਜਾਤੀ ਸਰਟੀਫਿਕੇਟ ਦੇ ਆਧਾਰ ਤੇ ਜਿਹੜੀ ਨੌਕਰ ਸਾਈ ਕਾਗਜ ਹੈ ਸਰਕਾਰੀ ਦਫਤਰਾ ਚ ਉਹਨਾਂ ਨੌਕਰ ਸਾਈ ਖਿਲਾਫ ਐਫ ਆਈ ਆਰ ਦਰਜ ਕੀਤੀ ਜਾਵੇ ਜੀ ਤੁਹਾਨੂੰ ਭਰੋਸਾ ਸਰ ਇਹ ਵੀ ਕਰ ਦੂਗੀ ਸਰ ਨਹੀਂ ਭਰੋਸਾ ਤਾਂ ਵੇਖ ਲਓ ਜੀ 1 ਸਾਲ ਹੋ ਗਿਆ ਮੁਹਾਲੀ ਮੋਰਚਾ ਲੱਗਿਆ ਹੈ ਜੀ ਮਜਾਲ ਹੈ ਇੱਕ ਵੀ ਦਾਗੀ ਮੁਲਾਜ਼ਮ ਖਿਲਾਫ ਕਾਰਵਾਈ ਹੋਵੇ ਸਦਨ ਮਾਨਯੋਗ ਸਦਨ ਤੇ ਆਸਵਾਸਨ ਦਿੱਤਾ ਉਥੇ ਝੂਠ ਬੋਲਿਆ ਸੀਐਮ ਸਾਹਿਬ ਵੀ ਮੈਂ ਝਾਲੀ ਸਰਟੀਫਿਕੇਟ ਦੇ ਖਿਲਾਫ ਜਿਹੜੇ ਮੁਲਾਜਾ ਮੈਂ ਕਾਰਵਾਈ ਕਰੂੰਗਾ ਉਲਟਾ ਸਾਡਾ ਇੱਕ ਹਲਕਾ ਫਰੀਦਕੋਟ ਹੈ ਉਸ ਦੀ ਜਾਤੀ ਦਾ ਜੀ ਉਥੇ ਜਾਰੀ ਬੰਦਾ ਲਿਆਇਆ ਜੀ ਕੀ ਜਾਣਕਾਰੀ ਹੈ ਤੁਹਾਡੇ ਕੋਲ ਮੇਰੇ ਕੋਲ ਆਰਟੀਆ ਹੈ ਜੀ ਉਹ ਬੰਦਾ ਬੀਸੀ ਦੇ ਆਧਾਰ ਤੇ ਪੜ੍ਹਾਈ ਕੀਤੀ ਉਸ ਬੰਦੇ ਨੇ ਕਮਲਜੀਤ ਅਨਮੋਲ ਨੇ ਹੈ ਜੀ ਬੀਸੀ ਦੇ ਆਧਾਰ ਤੇ ਪੜਾਈ ਕੀਤੀ ਤੇ ਐਸ ਸੀ ਸੀਟ ਹੈ ਜੀ ਜਾਰੀ ਸਰਟੀਫਿਕੇਟ ਐਸ ਸੀ ਦਾ ਬਣਾਇਆ ਤੇ ਚੋਣ ਉਮੀਦਵਾਰ ਹੈ ਜੀ ਆਮ ਆਦਮੀ ਪਾਰਟੀ